ਗੱਲ ਇਹ ਆ ਵੀਰੋ, ਆਪਾਂ ਜਿਹੜੀ ਆਪਣੀ ਇਹ ਕਿਸਾਨੀ ਦੀ ਲੜਾਈ ਆ, ਆਪਾਂ ਪਹਿਲਾਂ ਵੀ ਦੇਖੋ, ਕਈ ਲੋਕ ਇਹ ਕਹਿੰਦੇ ਨੇ ਪਹਿਲਾਂ ਕੀ ਲਿਆਏ, ਪਹਿਲਾਂ ਤੁਸੀਂ ਇਹ ਚੀਜ਼ ਦੇਖੋ, ਪਹਿਲਾਂ ਵੀ ਆਪਾਂ ਪਹਿਲਾਂ ਵਾਲੇ ਅੰਦੋਲਨ ਦੇ ਵਿੱਚੋਂ ਕਿੰਨਾ ਕੁਝ ਲੈ ਕੇ ਆਏ ਆ। ਆ ਜਿਹੜੇ ਰਾਜਨੀਤਿਕ ਬੰਦੇ ਇਕੱਠੇ ਹੋ ਕੇ ਇਹ ਗੱਲ ਕਹਿੰਦੇ ਫਿਰਦੇ ਨੇਗੇ ਕਿ ਅਸੀਂ ਮੋਦੀ ਨੂੰ ਹਰਾਉਣਾ, ਮੋਦੀ ਅੱਜ ਤੱਕ ਕਿਸੇ ਤੋਂ ਦਬਿਆ ਝੁਕਿਆ ਨਹੀਂ ਹੈਗਾ। ਤੁਸੀਂ ਪਹਿਲਾਂ ਪੰਜਾਬੀਆਂ ਨੇ ਮੋਦੀ ਤੋਂ ਮਾਫੀ ਮੰਗਾਈ ਆ ਤੇ ਤਿੰਨ ਕਾਲੇ ਕਾਨੂੰਨ ਵਾਪਸ ਕਰਵਾ ਕੇ ਆਓ। ਜਿਹੜੀਆਂ ਰਹਿੰਦੀਆਂ ਮੰਗਾਂ ਨੇਗੀਆਂ, ਹੁਣ ਫਿਰ ਉਹ ਮੰਗਾਂ ਰਹਿੰਦੀਆਂ ਲਈ ਆਪਾਂ ਧਰਨਾ ਲਾਇਆ। ਹੁਣ ਵੀ ਤਾਂ ਜਿਹੜੀਆਂ ਉਹ ਰਹਿੰਦੀਆਂ ਮੰਗਾਂ ਨੇ, 50% ਤਾਂ ਉਹਦੇ ਵਿੱਚ ਇਹ ਮੰਨ ਗਏ, ਜਿਹੜੀਆਂ 50 ਰਹਿ ਗਈਆਂ ਉਹ ਵੀ ਆਪਾਂ ਮਨਾ ਲਾਂਗੇ। ਐਡਾ ਵੱਡਾ ਪ੍ਰੈਸ਼ਰ ਬਣਿਆ ਹੋਇਆ ਮੇਰੇ ਵੀਰੋ, ਮੇਰੇ ਭਰਾਵੋ, ਜਿੰਨਾ ਤੁਹਾਡਾ ਹੁਣ ਪ੍ਰੈਸ਼ਰ ਬਣਿਆ ਹੋਇਆ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਦੱਸੀ ਆ ਵੀ ਪਹਿਲਾਂ ਕਈ ਮਹੀਨਿਆਂ ਦੇ ਵਿੱਚ ਆਪਣੀ ਜਿਹੜੀ ਗੱਲ UNO ਤੱਕ ਪਹੁੰਚੀ ਸੀਗੀ, ਹੁਣ ਇਹ ਗੱਲ ਪਹਿਲੇ 6 ਦਿਨਾਂ ਦੇ ਵਿੱਚ ਗੱਲ ਤੁਹਾਡੀ UNO ਦੇ ਵਿੱਚ ਤੱਕ ਪਹੁੰਚ ਗਈ। ਇਹ ਗੱਲ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਪਹੁੰਚ ਗਈ ਕਿ ਕਿਵੇਂ ਇਹਨਾਂ ਉੱਪਰ ਬੰਬ ਸਿੱਟੇ ਜਾ ਰਹੇ ਨੇ, ਕਿਵੇਂ ਇਹਨਾਂ ਉੱਪਰ ਗੋਲੇ ਸਿੱਟੇ ਜਾ ਰਹੇ ਨੇ, ਜਿਹੜੇ ਅਸਲ ਦੇ ਵਿੱਚ ਦੇਸ਼ ਦੇ ਮਾਲਕ ਜਿਹੜੇ ਕਿਸਾਨ ਨੇਗੇ, ਉਹਨਾਂ ਦੇ ਉੱਪਰ ਕੀ ਤਸ਼ੱਦਦ ਹੋ ਰਿਹਾ। ਪੰਜਾਬ ਆ ਜਿਹੜਾ, ਪੰਜਾਬ ਦੇ ਨਾਲ ਕਿਹੋ ਜਿਹਾ ਵਿਵਹਾਰ ਕੀਤਾ ਜਾ ਰਿਹਾ। ਖਾਸ ਕਰਕੇ ਜਿਹੜੀਆਂ ਸਾਡੀਆਂ ਪੱਗਾਂ ਨੇਗੀਆਂ, ਸਾਡੇ ਇਹਨਾਂ ਨੂੰ ਪੱਗਾਂ ਬੜੀਆਂ ਚੁੱਭਦੀਆਂ ਨੇਗੀਆਂ। ਇਹ ਪੱਗਾਂ ਦੇ ਬੜੇ ਵੱਡੇ ਦੁਸ਼ਮਣ ਹੋਏ ਪਏ ਨੇਗੇ। ਕੱਲ੍ਹ ਵੀ ਜਿਹੜੀ ਇੱਕ ਬੜੀ ਵੱਡੀ ਘਟਨਾ ਬੰਗਾਲ ਦੇ ਵਿੱਚ ਵਾਪਰੀ ਹੈ, ਤੁਸੀਂ ਦੇਖਿਆ ਕਿ ਸਾਡਾ ਸਿੱਖ IPS ਅਫਸਰ, ਉਹਨੂੰ ਭਾਜਪਾ ਦੇ ਲੀਡਰ ਕੀ ਕੁਝ ਬੋਲ ਰਹੇ ਸੀਗੇ। ਇਸ ਕਰਕੇ ਸਾਨੂੰ ਆਪਸ ਦੇ ਵਿੱਚ ਲੜਨ ਦੀ ਬਜਾਏ ਸਾਨੂੰ ਸਰਕਾਰਾਂ ਨਾਲ ਲੜਨਾ ਚਾਹੀਦਾ ਹੈ। ਪੰਜਾਬ ਪ੍ਰਤੀ ਇਹਨਾਂ ਦਾ ਜਿਹੜਾ ਰਵੱਈਆ ਬੜਾ ਖਰਾਬ ਆ। ਜੇ ਅਸੀਂ ਐਵੇਂ ਜਿੱਕ ਨੂੰ ਆਪਸ ਦੇ ਵਿੱਚ ਐਵੇਂ ਐਵੇਂ ਗੱਲਾਂ ਕਰ ਲਾਂਗੇ ਨਾ, ਫਿਰ ਗੱਲਾਂ ਬੜਾ ਨੁਕਸਾਨ ਹੋ ਜਾਊਗਾ। ਤੇ ਬਾਕੀ ਗੱਲ ਜਿਹੜੀ ਸਾਡੀ ਆਗੂ ਅਗਵਾਈ ਕਰ ਰਹੇ ਨੇਗੇ ਵੀਰੋ, ਇਸ ਕਰਕੇ ਆਪਾਂ ਸਾਰੇ ਨੌਜਵਾਨਾਂ ਨੂੰ ਬੇਨਤੀ, ਆਪਾਂ ਭੜਕੀਏ ਨਾ ਵੀਰੋ। ਅੱਜ ਬਹੁਤ ਵੱਡਾ ਆਪਣਾ ਨੁਕਸਾਨ ਹੋਇਆ। ਇਸ ਕਰਕੇ ਜਿਹੜੀਆਂ ਅੱਜ ਜਾਨਾਂ ਚਲੇ ਗਈਆਂ, ਤਿੰਨ ਭੈਣਾਂ ਦਾ ਇਕੱਲਾ ਭਰਾ ਚਲਿਆ ਗਿਆ, ਉਹਨੇ ਮੁੜ ਕੇ ਨਹੀਂ ਵੀਰੋ ਆਉਣਾ, ਉਹਨੇ ਮੁੜ ਕੇ ਨਹੀਂ ਆਉਣਾ। ਇਸ ਕਰਕੇ ਉਹ ਜਿਹੜਾ ਇੱਕ ਨੌਜਵਾਨ ਹੋਰ ਚਲਿਆ ਗਿਆ, ਸੱਟਾਂ ਵੱਜੀਆਂ ਵੀਰੋ। ਆਪਾਂ ਥੋੜ੍ਹਾ ਜਿਹਾ ਜਾਬਤੇ ਦੇ ਵਿੱਚ ਰਹਿ ਕੇ ਜਿਹੜਾ ਆਪਾਂ ਅੰਦੋਲਨ ਲੜੀਏ, ਜਾਬਤੇ ਦੇ ਵਿੱਚ ਰਹਿ ਕੇ ਜਿੱਤੀਏ ਤੇ ਜਿਵੇਂ ਜਿਵੇਂ ਹੁਣ ਆਗੂ ਸਾਹਿਬਾਨ ਕਹਿੰਦੇ ਨੇਗੇ, ਆਪਾਂ ਉਹਨਾਂ ਮੁਤਾਬਕ ਚੱਲੀਏ। ਆਪਸ ਦੇ ਵਿੱਚ ਨਾ ਲੜੀਏ, ਅਸਲੀ ਦੁਸ਼ਮਣ ਪਹਿਚਾਣ ਲਈਏ ਕੌਣ ਆ ਅਸਲੀ ਦੁਸ਼ਮਣ। ਜਿਹੜੇ ਜਿਨ੍ਹਾਂ ਨੂੰ ਸਵਾਲ ਕਰਨਾ ਬਣਦਾ ਆ, ਪੋਲੀਟੀਕਲ ਰਾਜਨੀਤਿਕ ਬੰਦਿਆਂ ਨੂੰ ਸਵਾਲ ਕਰਨਾ ਬਣਦਾ, ਇਹਨਾਂ ਨੂੰ ਕਰੋ, ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਬਿਠਾਉਣੇ ਹੋ। ਆਗੂਆਂ ਕੋਲੇ ਕੀ ਆ? ਇੱਕ MLA 100 crore ਰੁਪਏ ਦਾ ਹੋ ਜਾਂਦਾ ਜਦੋਂ ਇੱਕ MLA ਜਿੱਤ ਜਾਂਦਾ। ਸਵਾਲ ਕਰਨਾ ਤਾਂ ਇਹਨਾਂ ਨੂੰ ਕਰੋ ਵੀ ਜਿਹੜੀ ਲੜਾਈ ਕਿਹਨਾਂ ਨੂੰ ਸਾਡੀ ਲੜਨੀ ਚਾਹੀਦੀ ਹੈ, ਪੰਜਾਬ ਦੇ ਹੱਕਾਂ ਦੀ ਗੱਲ ਕਿਹਨੂੰ ਕਰਨੀ ਚਾਹੀਦੀ ਹੈ। ਅੱਜ ਸਾਡੇ ਇਤਿਹਾਸ ਤੇ ਡਾਕਾ ਸਾਡਾ, ਇਹਨਾਂ ਨੇ ਚੁੱਪ ਧਾਰੀ ਹੋਈ ਹੈ, ਅੰਦਰੋਂ ਅੰਦਰ ਹੀ ਸਰਕਾਰ ਦੇ ਨਾਲ ਮਿਲੇ ਹੋਏ ਨੇਗੇ, ਸਾਡੇ ਉੱਪਰ ਤਸ਼ੱਦਦ ਢਾਹ ਰਹੇ ਨੇਗੇ। ਮੈਂ ਇੱਕੋ ਹੀ ਗੱਲ ਕਹਿਣਾ ਵੀ ਅੱਜ ਕੀ ਸਾਡੇ ਪ੍ਰਸ਼ਾਸਨ ਜਿਹੜਾ ਉੱਥੇ ਪਿੱਛੇ ਖੜ੍ਹਾ ਸੀਗਾ, ਜੇ ਕਿਤੇ ਪ੍ਰਸ਼ਾਸਨ ਜਿਹੜੀਆਂ ਸਾਡੇ ਜਦੋਂ ਕਿਸਾਨ ਸਾਡੇ ਨੌਜਵਾਨਾਂ ਦੇ ਉੱਪਰ ਗੋਲੀਆਂ ਇਹਨਾਂ ਨੇ ਲਿਆ ਕੇ ਸਾਡੀਆਂ ਟਰਾਲੀਆਂ ਦੇ ਉੱਪਰ ਇਹਨਾਂ ਦੇ ਅਟੈਕ ਕੀਤਾ, ਕੀ ਪ੍ਰਸ਼ਾਸਨ ਅੱਗੇ ਗਿਆ? ਜਾ ਕੇ ਪ੍ਰਸ਼ਾਸਨ ਨੇ ਗੱਲ ਕੀਤੀ? ਕੀ DC ਨੇ ਜਾ ਕੇ ਅੱਗੇ ਗੱਲ ਕੀਤੀ ਵੀ ਤੁਸੀਂ ਇਹ ਕੀ ਕਰ ਰਹੇ ਹੋ, ਇਹੋ ਜਿਹਾ ਕੁਝ ਸਾਡੇ ਉੱਪਰ ਤਸ਼ੱਦਦ ਕਿਉਂ ਕਰ ਰਹੇ ਹੋ? ਵਿੱਚ ਸਿਵਲ ਦੇ ਵਿੱਚ ਇਹਨਾਂ ਦੇ ਬੰਦੇ ਫਿਰਦੇ ਸੀਗੇ, ਇਹਨਾਂ ਦੇ ਬੰਦਿਆਂ ਨੂੰ ਪੁੱਛਗਿੱਛ ਕੀਤੀ ਗਈ ਕਿਸੇ ਨੇ?
ਇਹ ਕਿਉਂ ਨਹੀਂ ਕੀਤੀ ਗਈ? ਇੱਥੋਂ ਪਤਾ ਲੱਗਦਾ ਕਿ ਸਰਕਾਰਾਂ ਸਾਰੀਆਂ ਵਿੱਚੋਂ ਅੰਦਰੋਂ ਸਾਰੇ ਮਿਲੇ ਹੋਏ ਨੇਗੇ। ਇਹ ਤੁਹਾਡੇ ਅੱਖਾਂ ਦੇ ਵਿੱਚ ਘੱਟਾ ਪਾ ਰਹੇ ਨੇ, ਆਪਣੀਆਂ ਕੁਰਸੀਆਂ ਦਾ ਡਰ ਇਹਨਾਂ ਨੂੰ। ਤੁਸੀਂ ਆਪਸ ਦੇ ਵਿੱਚ ਲੜਨਾ ਬੰਦ ਕਰੋ। ਪਹਿਲਾਂ ਬੜਾ ਕੁਝ ਲੈ ਕੇ ਨਿਕਲਿਆ, ਹੁਣ ਵੀ ਜੇ ਆਗੂਆਂ ਦੀ ਅਗਵਾਈ ਚੱਲਾਂਗੇ ਤਾਂ ਬਹੁਤ ਕੁਝ ਲੈ ਆਵਾਂਗੇ। ਮੇਰਾ ਵੀਰ ਬਣ ਕੇ ਹੀ ਤੁਹਾਨੂੰ ਬੇਨਤੀ ਆ। ਤੇ ਮੈਂ ਤਾਂ ਤੁਹਾਨੂੰ ਇੱਕੋ ਹੀ ਗੱਲ ਕਹਿ ਦੇਣਾ, ਸਾਡੇ ਤੇ ਟਿੱਪਣੀਆਂ ਜਿਹੀਆਂ ਕਰਨੀਆਂ ਬੰਦ ਕਰ ਦਿਓ। ਅਸੀਂ ਤਾਂ ਪਹਿਲਾਂ ਵੀ 13 ਮਹੀਨਿਆਂ ਦੇ ਵਿੱਚੋਂ ਗਿਣਵੇਂ ਚੁਣਵੇਂ ਵਾਰ ਘਰੇ ਆਏ ਆ ਤੇ ਹੁਣ ਵੀ ਜਿੰਨਾ ਟਾਈਮ ਅੰਦੋਲਨ ਚੱਲੂ, ਸਿਰ ਜੋੜ ਕੇ ਲੜਾਈ ਲੜਾਂਗੇ, ਇਕੱਠੇ ਹੋ ਕੇ ਲੜਾਈ ਲੜਾਂਗੇ। ਪਹਿਲਾਂ ਵੀ ਅੰਦੋਲਨਾਂ 'ਚੋਂ ਹੁਣ ਬਹੁਤ ਕੁਝ ਲੈ ਕੇ ਨਿਕਲਿਆ, ਹੁਣ ਵੀ ਬਹੁਤ ਕੁਝ ਲੈ ਕੇ ਨਿਕਲਿਆ। ਇੰਨੀ ਕੁ ਮੇਰੀ ਸਾਰੇ ਭਰਾਵਾਂ ਨੂੰ, ਮੇਰੇ ਨੌਜਵਾਨਾਂ ਵੀਰਾਂ ਨੂੰ ਬੇਨਤੀ ਆ। ਤੇ ਪਰ ਅੱਜ ਕੋਈ ਵੀ ਕਿਸੇ ਵੀ, ਮੈਂ ਗੱਲ ਪਹਿਲਾਂ ਸਾਫ਼ ਕਲੀਅਰ ਕਰ ਦਿੰਦਾ, ਕਿਸੇ ਵੀ ਨੌਜਵਾਨ ਦੀ ਅੱਜ ਕੋਈ ਗਲਤੀ ਨਹੀਂ ਹੈਗੀ ਸਾਡੇ ਪੰਜਾਬ ਦੀ। ਗਲਤੀ ਸਭ ਤੋਂ ਪਹਿਲਾਂ ਇਹਨਾਂ ਨੇ ਕਰੀ ਆ। ਇਹਨਾਂ ਨੇ ਵਿੱਚ ਆ ਕੇ ਰੋੜੇ ਮਾਰਨੇ ਸ਼ੁਰੂ ਕਰੇ ਨੇ, ਇਹਨਾਂ ਦੇ ਬੰਦੇ ਸੀਗੇ। ਕਿਸੇ ਨੌਜਵਾਨ ਨੇ ਕੋਈ ਗਲਤੀ ਨਹੀਂ ਕਰੀ। 12 ਬੋਰ, ਤੁਸੀਂ ਇੱਕ ਚੀਜ਼ ਮੈਨੂੰ ਨਾ ਬੜੀ ਵਧੀਆ ਇੱਕ ਗੱਲ ਦੱਸੀ, ਸਾਡਾ ਮੌੜ ਸਾਹਿਬ ਮੂਹਰੇ ਬੈਠੇ ਨੇਗੇ, ਕਹਿੰਦਾ ਜਦੋਂ ਵੀ ਇਹਨਾਂ ਨੇ ਕੋਈ ਬੰਦਾ ਮਾਰਨਾ, ਇਹ ਜਿਹੜਾ ਸਰਕਾਰੀ ਹਥਿਆਰਾਂ ਨਾਲ ਨਹੀਂ ਮਾਰਦੇ। ਇਹਨਾਂ ਨੇ 12 ਬੋਰ ਜਿਹੜੇ ਪ੍ਰਾਈਵੇਟ ਅਸਲੇ ਹੁੰਦੇ ਨੇਗੇ, ਸਰਕਾਰੀ ਹਥਿਆਰਾਂ ਨਾਲ ਮਾਰਦੇ, ਪ੍ਰਾਈਵੇਟ ਹਥਿਆਰ ਲਿਆ ਕੇ ਇਹਨਾਂ ਨੇ ਵਿੱਚ ਜਿਹੜੇ ਵਰਤੇ ਨੇਗੇ। ਉੱਥੇ ਲਿਆ ਲਿਆ 12 ਬੋਰਾਂ ਦੇ, ਆ ਤੁਸੀਂ ਵੀਡੀਓ ਵਾਇਰਲ ਹੁੰਦੀ ਦੇਖੀ ਨੇ, 12 ਬੋਰ ਦੇ ਲਿਆ ਕੇ ਫਾਇਰ ਮਾਰੇ ਨੇਗੇ, ਆਪਣਾ 32 ਬੋਰ ਦੇ ਲਿਆ ਲਿਆ ਇਹਨਾਂ ਨੇ ਫਾਇਰ ਮਾਰੇ ਨੇਗੇ। ਇਹਨਾਂ ਨੇ ਪੂਰਾ ਅੰਨ੍ਹਾ ਤਸ਼ੱਦਦ ਢਾਇਆ, ਅੰਨ੍ਹਾ ਪੂਰਾ ਤਸ਼ੱਦਦ ਢਾਇਆ, ਜਿਵੇਂ ਅਸੀਂ ਕੋਈ ਅੱਤਵਾਦੀ ਹੁੰਨੇ ਆ, ਕੋਈ ਇਹ ਹੁੰਨੇ ਆ। ਇਹਨਾਂ ਨੇ ਪੂਰਾ ਜਿਹੜਾ ਇਸ ਗੱਲ ਤੇ ਚੁੱਪ ਪੰਜਾਬ ਸਰਕਾਰ ਨਾ ਧਾਰੇ, ਪੰਜਾਬ ਸਰਕਾਰ ਨੂੰ ਖੁੱਲ੍ਹ ਕੇ ਸੈਸ਼ਨ ਬੁਲਾ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕਰੇ ਤੇ ਉੱਥੇ ਜਾ ਕੇ ਪ੍ਰੋਟੈਸਟ ਕਰੋ। ਤੁਸੀਂ ਇੱਕ ਗੱਲ ਮੈਂ ਲਾਸਟ ਤੇ ਕਹਿਣਾ ਚਾਹੁੰਦਾ ਵੀ ਤੁਸੀਂ ਇੱਕੋ ਗੱਲ ਕਰਦੇ ਹੁੰਦੇ ਹੋ, ਤੁਸੀਂ ਕਿਤੇ ਜਾ ਕੇ ਆਪਣੇ ਭਾਜਪਾ ਲਈ ਜਾ ਕੇ ਆਪਣਾ, ਸੌਰੀ, ਕਿਤੇ ਆਪਣੇ ਮਨੀਸ਼ ਸਿਸੋਦੀਆ ਲਈ ਜਾ ਕੇ ਧਰਨਾ ਲਾਉਣੇ ਹੋ, ਕਿਤੇ ਆਪਣਾ ਸੰਜੇ ਸਿੰਘ ਲਈ ਜਾ ਕੇ ਧਰਨਾ ਲਾਉਣੇ ਹੋ। ਅੱਜ ਧਰਨਾ ਸਾਡੇ ਕਿਸਾਨਾਂ ਲਈ ਵੀ ਜਾ ਕੇ ਲਾ ਲਓ, ਜਿੰਨੇ ਵੀ ਜਿੱਤੇ ਹੋਏ ਐਮਐਲਏ ਹੋ, ਜਿੰਨੇ ਵੀ ਮਿਨਿਸਟਰ ਹੋ, ਮੁੱਖ ਮੰਤਰੀ, ਸਾਡੇ ਕਿਸਾਨਾਂ ਲਈ ਵੀ ਜਾ ਕੇ ਧਰਨਾ ਲਾ ਲਏ ਦਿੱਲੀ ਦੇ ਵਿੱਚ, ਸਾਡੇ ਕਿਸਾਨਾਂ ਦੀ ਤਸ਼ੱਦਦ ਤੁਸੀਂ ਕਿਉਂ ਕਰ ਰਹੇ ਹੋ? ਇੰਨੇ ਕੁ ਮੈਂ ਤੁਹਾਡੇ ਨਾਲ ਬੇਨਤੀਆਂ ਸੀਗੀਆਂ। ਸਾਰਿਆਂ ਨੇ ਉਵੇਂ ਜਿਕਰੂ ਲੜਨਾ। ਰੋਜ਼ ਮੈਂ ਤੁਹਾਨੂੰ ਕਦੇ ਸ਼ੰਭੂ ਤੇ ਮਿਲੂੰ, ਕਦੇ ਤੁਹਾਨੂੰ ਖਨੌਰੀ ਤੇ ਮਿਲੂੰ। ਆਪਾਂ ਨੇ ਸਾਰਿਆਂ ਨੇ ਹੀ ਸਿਰ ਜੋੜ ਕੇ ਆਪਾਂ ਲੜਾਈ ਜਿੱਤਾਂਗੇ। ਤੇ ਇੰਨੀਆਂ ਗੱਲਾਂ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਬਾਈ ਧੰਨਵਾਦ। ਅੱਜ ਬਹੁਤ ਦਿਲ ਦੁਖੀ ਹੈ।
ਆਗੂਆਂ ਤੋਂ ਬਾਹਰ ਨਹੀਂ ਹੋਣਾ।
ਆਗੂਆਂ ਤੋਂ ਆਪਾਂ ਜਿਹੜਾ ਬਾਹਰ ਨਹੀਂ ਹੋਣਾ ਬਾਈ ਬਣ ਕੇ, ਆਪਾਂ ਸਾਰਿਆਂ ਨਾਲ ਜਿਵੇਂ ਵੀ, ਕਿਉਂਕਿ ਜਿਹੜੀਆਂ ਲੜਾਈਆਂ ਨੇਗੀਆਂ, ਉਹਨਾਂ ਲੜਾਈਆਂ ਦੇ ਮੂਹਰੇ ਤੁਸੀਂ ਦੇਖਿਆ, ਆਪਾਂ ਫਿਲਮਾਂ ਵੀ ਦੇਖਦੇ ਆ, ਦੇਖਦੇ ਨਾ, ਜਦੋਂ ਦੋ ਐ ਲੜਾਈਆਂ ਹੁੰਦੀਆਂ ਨੇਗੀਆਂ, ਜਰਨੈਲਾਂ ਤੋਂ ਬਿਨਾਂ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ। ਤੇ ਜਿਹੜੇ ਵੀ ਜਰਨੈਲ ਹੋਣਗੇ, ਜਿਹੜੇ ਟੇਬਲ ਤੇ ਵੀ ਗੱਲ ਚੱਲ ਰਹੀ ਹੈ ਉਧਰ, ਸਾਡਾ ਇੱਧਰ ਵੀ ਪੂਰਾ ਪ੍ਰੈਸ਼ਰ ਅਸੀਂ ਬਣਾਇਆ ਹੋਇਆ, ਪੂਰਾ ਫੁੱਲ ਪ੍ਰੈਸ਼ਰ ਬਣਾਇਆ ਹੋਇਆ, ਪੂਰੀ ਦੁਨੀਆ ਦੇਖ ਰਹੀ ਹੈ ਜਿਹੜਾ ਸਾਡਾ ਪ੍ਰੈਸ਼ਰ ਇਹ ਬਣਿਆ ਹੋਇਆ। ਇਹ ਪ੍ਰੈਸ਼ਰ ਐਵੇਂ ਜਿਕਰੂ ਹੀ ਆਪਾਂ ਬਣਾ ਕੇ ਰੱਖਣਾ। ਤੇ ਹੁਣ ਜਿਹੜੇ ਸਾਰੇ ਹੀ ਕੱਲ੍ਹ ਤੋਂ ਹੋਰ ਜਥੇਬੰਦੀਆਂ ਨੇ ਵੀ ਕਾਲਾਂ ਦਿੱਤੀਆਂ, ਕੱਲ੍ਹ ਨੂੰ ਪੰਜਾਬ ਬੰਦ ਕਰਾਂਗੇ ਅਸੀਂ, ਜੋ ਕੁਝ ਹੋ ਸਕਿਆ, ਜਿੰਨਾ ਅੰਦੋਲਨ ਇਹ ਵੱਡਾ ਹੋ ਜਾਂਦਾ। ਇਹ ਸਾਰਿਆਂ ਨੂੰ ਬੇਨਤੀਆਂ ਨੇਗੀਆਂ ਤੇ ਆਪਾਂ ਆਗੂਆਂ ਦੀ ਅਗਵਾਈ ਦੇ ਵਿੱਚ ਰਹਿ ਕੇ ਆਪਾਂ ਜਿਹੜਾ ਬਹੁਤ ਕੁਝ ਲੈ ਕੇ ਆਵਾਂਗੇ।